ਜੀ, ਕਿਤੇ ਨਾ ਕਿਤੇ ਇਹ ਚੀਜ਼ ਤਾਂ ਨਹੀਂ ਹੈ ਕਿ 2024 ਦੀਆਂ ਇਲੈਕਸ਼ਨਸ ਆ ਰਹੀਆਂ ਨੇ, ਕਿਤੇ ਖਹਿਰਾ ਸਾਹਿਬ ਬਾਹਰ ਆ ਜਾਣ, ਕਿਤੇ ਪ੍ਰਚਾਰ ਸ਼ੁਰੂ ਹੋ ਜਾਏ, ਖਹਿਰਾ ਸਾਹਿਬ ਗੱਲਾਂ ਕਹਿਣ ਲੱਗ ਜਾਣ ਕਿ ਇਹ ਚੀਜ਼ਾਂ ਹੋ ਰਹੀਆਂ ਨੇ, ਉਹ ਡਰ ਸਤਾ ਰਿਹਾ ਫਿਰ ਵਿਰੋਧੀ ਧਿਰ ਨੂੰ?
ਦੇਖੋ, ਦੇਖਣ ਨੂੰ ਤਾਂ ਇਹੀ ਲੱਗਦਾ ਇਹ ਘਬਰਾਏ ਹੋਏ ਆ ਆਪਣੇ ਵੱਲੋਂ। ਜਦੋਂ ਕੇਜਰੀਵਾਲ ਨੂੰ ਹਜੇ ਸਮਨ ਆਉਂਦੇ ਤਾਂ ਉਹ ਘਬਰਾ ਜਾਂਦੇ, ਡਰ ਜਾਂਦੇ ਆ, ਹੁਸ਼ਿਆਰਪੁਰ ਚ ਆ ਕੇ ਲੁਕ ਜਾਂਦੇ ਪੰਜਾਬ ਪੁਲਿਸ ਦੇ ਪੈਰਾਂ 'ਚ ਆ ਕੇ। ਤੇ ਦੂਜੇ ਪਾਸੇ ਜਿਹੜਾ ਬੰਦਾ ਸਿਰਫ ਬੋਲਦਾ, ਸਾਡਾ ਗੁਨਾਹ ਕੀ ਹੈ ਸਰ? ਸਾਡਾ ਗੁਨਾਹ ਇਹ ਹੈ ਕਿ ਅਸੀਂ ਭਗਵੰਤ ਮਾਨ ਦਾ ਚਿਹਰਾ ਬੇਨਕਾਬ ਕੀਤਾ। ਉਹਨਾਂ ਦੇ ਜੋ ਮੰਤਰੀ ਕੋਠੀਆਂ ਤੇ ਕਬਜ਼ੇ ਕਰਦੇ ਸੀ ਜਾਂ ਉਹਨਾਂ ਨੇ ਸਿੱਖਾਂ ਨੂੰ ਜਦ ਅਸਾਮ ਦੂਰ ਦੁਰਾਡੇ ਭੇਜ ਕੇ ਜੇਲ੍ਹਾਂ 'ਚ ਬੰਦ ਕੀਤਾ, ਅਸੀਂ ਆਪਣੇ ਇਸ ਕੌਮ ਦੀ, ਆਪਣੇ ਸੂਬੇ ਦੀ ਆਵਾਜ਼ ਉਠਾਉਂਦੇ ਸੀ, ਇਹ ਸਾਡਾ ਗੁਨਾਹ ਹੈ। ਇਹ ਜੇ ਇਹਨਾਂ ਨੂੰ ਲੱਗਦਾ ਹੈ ਕਿ ਇੱਕ ਦੋ ਹਫ਼ਤੇ, 4 ਹਫ਼ਤੇ ਸਾਨੂੰ ਬੰਦ ਕਰਕੇ ਜੇਲ੍ਹ 'ਚ ਤੇ ਸੁੱਖਪਾਲ ਸਿੰਘ ਖਹਿਰਾ ਦੀ ਜ਼ੁਬਾਨ ਬੰਦ ਕਰ ਦੇਣਗੇ, ਤੇ ਫਿਰ ਇਹਨਾਂ ਦੀ ਵਹਿਮ ਹੈ।
ਕਦੋਂ ਬਾਹਰ ਆ ਸਕਦੇ ਖਹਿਰਾ ਸਾਹਿਬ, ਜਾਂ ਫਿਰ ਜਿਹੜੀ ਪੁਲਿਸ ਪਹੁੰਚੀ ਹੈ ਕਪੂਰਥਲਾ ਦੀ, ਉਹ ਫਿਰ ਰਿਮਾਂਡ ਲੈ ਸਕਦੇ ਨੇ ਫਿਰ ਤੋਂ ਖਹਿਰਾ ਸਾਹਿਬ ਦਾ?
ਦੇਖੋ, ਹਜੇ ਉੱਥੇ ਜੀ ਅੱਜ ਮੈਂ ਚੰਡੀਗੜ੍ਹ ਆਇਆ, ਇੱਥੇ ਮੈਨੂੰ ਅੱਜ ਸਵੇਰੇ ਹੀ ਪਤਾ ਚੱਲਿਆ ਕਿ ਉੱਥੇ ਚੋਰਾਂ ਵਾਂਗੂ ਪੁਲਿਸ ਨੇ ਇੱਕ ਕਾਰਵਾਈ ਕਰਨ ਦਾ ਯਤਨ ਕੀਤਾ। ਉਸ ਕੋਰਟ ਤੋਂ ਹਜੇ ਕੋਈ ਆਰਡਰ ਨਹੀਂ ਹੋਇਆ। ਸੋ ਅਸੀਂ ਆਪਣੀ ਬੇਲ ਦੀ ਕਾਰਵਾਈ ਕਰ ਰਹੇ ਹਾਂ। ਸਾਨੂੰ ਆਸ ਹੈ ਕਿ ਸਰ ਜਿੱਥੇ 90 ਦਿਨ ਰੱਖਿਆ ਸੀਗਾ, 100 ਦਿਨ ਹੋ ਜਾਣਗੇ, ਹੋਰ ਕੀ ਆ।
ਸੁਨੇਹਾ ਕੋਈ ਜਾਂਦੇ ਲੋਕਾਂ ਨੂੰ ਦੇਣਾ ਚਾਹੁੰਦੇ?
ਸਰ, ਮੈਂ ਸੁਨੇਹਾ ਤਾਂ ਨਹੀਂ, ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਇਹ ਬੜਾ ਔਖਾ ਸਮਾਂ ਦੇਖਿਆ ਹੈ। ਮੇਰੇ ਫਾਦਰ ਦਾ 2 ਸਾਲਾਂ ਵਿੱਚ ਦੂਜੀ ਵਾਰ ਗ੍ਰਿਫਤਾਰੀ ਹੋਈ, ਮੁਕੱਦਮਾ ਇੱਕੋ ਹੀ ਸੀ। ਸੁਪਰੀਮ ਕੋਰਟ ਨੇ ਵੀ ਸਾਨੂੰ ਰਾਹਤ ਦਿੱਤੀ, ਪਰ ਭੁਲੱਥ ਦੇ ਲੋਕਾਂ ਨੇ, ਪੰਜਾਬੀਆਂ ਨੇ ਔਰ ਦੁਨੀਆ 'ਚ ਵਸਦੇ ਪੰਜਾਬੀਆਂ ਨੇ ਸੱਚ ਦਾ ਸਾਥ ਦਿੱਤਾ, ਮੇਰੇ ਤੱਕ ਪਹੁੰਚ ਕੀਤੀ। ਔਰ ਕਿਉਂਕਿ ਅੱਜ ਬੱਚੇ ਬੱਚੇ ਨੂੰ ਪਤਾ ਹੈ ਕਿ ਸੁੱਖਪਾਲ ਸਿੰਘ ਖਹਿਰਾ ਗੁਨਾਹਗਾਰ ਨਹੀਂ ਹੈ। ਸਾਡਾ ਗੁਨਾਹ ਇਹ ਹੈ ਕਿ ਅਸੀਂ ਸਰਕਾਰ ਦੇ ਖਿਲਾਫ ਬੋਲਦੇ ਹਾਂ ਤੇ ਸਾਡੇ ਤੇ, ਇਹ ਮੇਰੇ ਫਾਦਰ ਤੇ ਪੰਜਵਾਂ ਮੁਕੱਦਮਾ ਹੈ 2 ਸਾਲਾਂ 'ਚ। ਸਰਕਾਰ ਨੇ ਇੰਨਾ ਕੋਈ ਕੰਮ ਨਹੀਂ ਕੀਤਾ ਜਿੰਨੇ ਸਾਡੇ ਤੇ ਮੁਕੱਦਮੇ ਕੀਤੇ ਆ, ਤੇ ਇਹ ਡਰਦੇ ਨੇ। ਪਰ ਮੈਂ ਲੋਕਾਂ ਦਾ ਧੰਨਵਾਦ ਕਰਦਾ ਜੋ ਆਪਣੇ ਦਿਲ ਵਿੱਚ ਜਾਣਦੇ ਨੇ ਕਿ ਸੁੱਖਪਾਲ ਸਿੰਘ ਖਹਿਰਾ ਬੇਕਸੂਰ ਹੈ।
ਜੀ, ਬਹੁਤ ਸ਼ੁਕਰੀਆ। ਮਹਿਤਾਬ ਖਹਿਰਾ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀ। ਜਿਸ ਤਰੀਕੇ ਦੇ ਨਾਲ ਹਾਈ ਕੋਰਟ ਦੇ ਵਿੱਚੋਂ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਰਾਹਤ ਮਿਲੀ ਹੈ, ਤਾਂ ਉੱਥੇ ਹੀ ਕਪੂਰਥਲਾ ਪੁਲਿਸ ਮੈਜਿਸਟ੍ਰੇਟ ਦੇ ਕੋਲ ਅੱਗੇ ਪੇਸ਼ ਹੁੰਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਫਿਰ ਤੋਂ ਜਿਹੜਾ ਇਹਨਾਂ ਦਾ ਪ੍ਰੋਡਕਸ਼ਨ ਵਾਰੰਟ ਦਿੱਤਾ ਜਾਵੇ, ਪਰ ਨਵੇਂ ਕੇਸ ਦੇ ਵਿੱਚ ਫਸਾਉਣਾ ਚਾਹੁੰਦੇ ਨੇ, ਇਹਨਾਂ ਦਾ ਇਹ ਖਦਸ਼ਾ ਹੈਗਾ। ਪਰ ਇਹ ਹੁਣ ਜਾਣਗੇ, ਉੱਥੇ ਜਾ ਕੇ ਗੱਲਬਾਤ ਕੀਤੀ ਜਾਏਗੀ, ਅਸਲ ਦੇ ਵਿੱਚ ਮਸਲਾ ਕੀ ਹੈ ਇਹ ਸਮਝਣ ਦੀ ਕੋਸ਼ਿਸ਼ ਕੀਤੀ ਜਾਏਗੀ। ਸੁੱਖਪਾਲ ਸਿੰਘ ਖਹਿਰਾ ਕਹਿੰਦੇ ਜਿੰਨੇ 90 ਦਿਨ ਰਹਿ ਗਏ ਵਿੱਚ ਜੇਲ੍ਹ ਦੇ, 100 ਦਿਨ ਹੋਰ ਰੁਕ ਜਾਣਗੇ, ਸਾਡੇ ਲਈ ਕੋਈ ਵੱਡੀ ਗੱਲ ਨਹੀਂ। ਤਾਂ ਖਹਿਰਾ ਸਾਹਿਬ ਦਾ ਕਹਿੰਦੇ ਕੱਦ ਵੱਡਾ ਹੀ ਹੋਏਗਾ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਖਹਿਰਾ ਸਾਹਿਬ ਕਦੋਂ ਬਾਹਰ ਆਉਂਦੇ ਨੇ, ਇਹ ਤਸਵੀਰ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਸੁੱਖਪਾਲ ਸਿੰਘ ਖਹਿਰਾ ਹੋਰਾਂ ਦੇ ਸੁਪੁੱਤਰ ਮਹਿਤਾਬ ਸਿੰਘ ਖਹਿਰਾ ਦਾ ਐਕਸਕਲੂਸਿਵ ਇੰਟਰਵਿਊ Auzar TV ਦੇ ਉੱਤੇ ਸਾਂਝਾ ਕਰ ਰਹੇ ਸੀਗੇ। ਕੈਮਰੇ ਤੇ ਸਹਿਯੋਗ ਦੇ ਸੀ ਸੁਖਵਿੰਦਰ, ਧੰਨਵਾਦ।